ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦੱਸਾਂਗੇ ਪਜਾਮੇ ਦੇ ਜੇਬ ਲਗਾਉਣ ਦਾ ਤਰੀਕਾ। ਦੇਖੋ ਕਿਸ ਤਰੀਕੇ ਨਾਲ ਆਪਾਂ ਪਜਾਮੇ ਦੇ ਜੇਬ ਲਾਣੀ ਹੈ ਤੇ ਕਿਸ ਤਰੀਕੇ ਨਾਲ ਕਟਿੰਗ ਕਰਨੀ ਹੈ, ਕਿੰਨੀ ਆਪਾਂ ਲੰਬਾਈ ਰੱਖਾਂਗੇ, ਕਿੰਨੀ ਚੌੜਾਈ ਰੱਖਾਂਗੇ ਜੇਬ ਦੀ, ਉਹਦੇ ਬਾਰੇ ਦੱਸਾਂਗੇ ਤੁਹਾਨੂੰ। ਇਹ ਜਿਹੜਾ ਮੇਰੇ ਕੋਲ ਕੱਪੜਾ ਜੇਬ ਵਾਲਾ, ਇਹਦੀ ਜਿਹੜੀ ਲੰਬਾਈ ਹੈਗੀ ਹੈ ਉਹ 14 ਇੰਚ ਤਿਆਰ ਹੈਗੀ ਹੈ। ਜਿੰਨੇ ਵੀ ਪਜਾਮੇ ਦੀ ਲੰਬਾਈ ਜ਼ਿਆਦਾ ਹੋਊਗੀ, ਓਨੇ ਆਪਾਂ ਲੰਬਾਈ ਸਿਰਫ ਜੇਬ ਦੀ 14 ਇੰਚ ਲੰਬਾਈ ਤਿਆਰ ਰੱਖਣੀ ਹੈ। ਅਗਰ ਪਜਾਮਾ ਛੋਟਾ ਹੈਗਾ, ਬੱਚੇ ਦਾ ਹੈਗਾ, ਤਾਂ ਆਪਾਂ 10 ਇੰਚ ਵੀ ਰੱਖ ਸਕਦੇ ਹਾਂ, 11 ਇੰਚ ਵੀ ਰੱਖ ਸਕਦੇ ਹਾਂ। ਉਹ ਪਜਾਮੇ ਦੀ ਲੰਬਾਈ ਦੇ ਹਿਸਾਬ ਨਾਲ ਰਹਿੰਦਾ ਹੈਗਾ। ਪਰ ਜਿੰਨਾ ਵੱਡਾ ਪਜਾਮਾ ਹੋਊਗਾ, ਲੰਬਾਈ ਆਪਾਂ 14 ਇੰਚ ਹੀ ਤਿਆਰ ਰੱਖਾਂਗੇ। ਚੌੜਾਈ ਹੈ ਜਿਹੜੀ ਉਹਦੀ, ਇਹ ਹੁਣ ਮੇਰੇ ਕੋਲ 6.75 ਇੰਚ ਤਿਆਰ ਹੈਗੀ ਹੈ। ਪਰ ਲੇਕਿਨ ਜਿੰਨੀ ਜ਼ਿਆਦਾ ਕਮਰ ਦੀ ਹੋਊਗਾ ਪਜਾਮਾ, ਉਹਦੀ ਆਪਾਂ ਜੇਬ 7 ਇੰਚ ਤਿਆਰ ਰੱਖਣੀ ਜ਼ਰੂਰੀ ਹੈ। 7, 7.25 ਰਹੇ ਜੇ ਚੌੜਾਈ ਤਿਆਰ। ਹੁਣ ਇਹਦੀ ਆਪਾਂ ਜਿਹੜੀ ਕਟਿੰਗ ਕਰਨੀ, ਦੇਖੋ ਕਿਸ ਤਰੀਕੇ ਨਾਲ ਕਟਿੰਗ ਕਰਨੀ ਹੈ, ਉਹਦੇ ਬਾਰੇ ਦੱਸਾਂਗੇ। ਕਈ ਵਾਰ ਕੀ ਹੁੰਦਾ, ਆਪਾਂ ਜੇਬ ਦੀ ਕਟਿੰਗ ਕਰਨੀ ਆ, ਇਸ ਤਰੀਕੇ ਨਾਲ ਕਟਿੰਗ ਕਰ ਦਿੰਦੇ ਇੱਥੋਂ। ਇਸ ਤਰੀਕੇ ਨਾਲ ਕਟਿੰਗ ਨਹੀਂ ਕਰਨੀ ਹੈ। ਕਈ ਵਾਰ ਕੀ ਹੁੰਦਾ, ਆਪਾਂ ਜੇਬ 'ਚ ਕੋਈ ਚੀਜ਼ ਪਾਉਂਦੇ ਹਾਂ ਜਾਂ ਮੋਬਾਈਲ ਵਗੈਰਾ ਪਾਉਂਦੇ ਹਾਂ ਤਾਂ ਜੇਬ 'ਚੋਂ ਬਾਹਰ ਨਿਕਲ ਜਾਂਦਾ ਗਾ। ਪਰ ਉਹਨਾਂ ਦੱਸਾਂਗੇ ਤਰੀਕਾ ਕੱਟਣ ਦਾ, ਕਿਸ ਤਰੀਕੇ ਨਾਲ ਆਪਾਂ ਕਟਿੰਗ ਕਰਨੀ ਹੈ। ਫਿਰ ਤੁਸੀਂ ਮੋਬਾਈਲ ਪਾ ਲਓ, ਮੋਬਾਈਲ ਬਾਹਰ ਨਹੀਂ ਆਊਗਾ ਇਹਦੇ ਵਿੱਚੋਂ। ਇਹ ਕਟਿੰਗ ਕਰਾਂਗੇ ਆਪਾਂ, ਇਸ ਤਰੀਕੇ ਨਾਲ ਕਟਿੰਗ ਕਰਾਂਗੇ ਇੱਥੋਂ। ਇਸ ਤਰੀਕੇ ਨਾਲ ਕਟਿੰਗ ਕਰਨੀ ਹੈ ਇਹਦੀ। ਆਉਣ ਵਾਲੀ ਤੁਹਾਨੂੰ ਵੀਡੀਓ ਤੇ ਦੱਸਾਂਗੇ ਪਜਾਮੇ ਦੇ ਜੇਬ ਲਗਾਉਣ ਦਾ ਤਰੀਕਾ, ਜਿਹੜਾ ਕਿ ਬਿਨਾਂ ਆਪਾਂ ਥੈਲੀ ਬਣਾਏ ਬਣਾ ਲਾ ਸਕਦੇ ਜੇਬ। ਜੇ ਹੁਣ ਆਹ ਦੇਖੋ ਮੈਂ ਜੇਬ ਕੱਟੀ ਹੈ, ਇਹਦੀ ਆਪਾਂ ਨੂੰ ਥੈਲੀ ਬਣਾਉਣੀ ਪਊਗੀ। ਕਈ ਵਾਰ ਕੀ ਹੁੰਦਾ, ਆਪਾਂ ਨੂੰ ਕੱਪੜਾ ਥੋੜ੍ਹਾ ਹੁੰਦਾ ਹੈਗਾ, ਉਹ ਤੁਹਾਨੂੰ ਬਿਨਾਂ ਥੈਲੀ ਬਣਾਏ ਤੋਂ ਜੇਬ ਲਗਾਉਣ ਦਾ ਤਰੀਕਾ ਦੱਸਾਂਗੇ ਉਹਦੇ ਬਾਰੇ, ਉਹ ਤੁਹਾਨੂੰ ਆਉਣ ਵਾਲੀ ਵੀਡੀਓ 'ਤੇ ਦੱਸਾਂਗੇ। ਇਹ ਦੇਖੋ, ਪਹਿਲਾਂ ਆਪਾਂ ਅੰਦਰਲੀ ਸਾਈਡ ਜਿਹੜਾ ਇਹ ਜੋੜ ਲਾਇਆ ਹੈ, ਇਹ ਪੁੱਠੇ ਪਾਸੇ ਆਪਾਂ ਅੰਦਰਲੀ ਸਾਈਡ ਪੈਰ ਪੈਰ ਦੀ ਸਿਲਾਈ ਮਾਰ ਲੈਣੀ ਹੈ ਇਹਦੇ। ਇਸ ਤਰੀਕੇ ਨਾਲ ਪੈਰ ਪੈਰ ਦੀ ਸਿਲਾਈ ਮਾਰ ਕੇ ਫਿਰ ਉਹਨਾਂ ਕੱਪੜੇ ਨੂੰ ਆਪਾਂ ਸਿੱਧਾ ਕਰ ਲੈਣਾ ਹੈਗਾ। ਇਸ ਤਰੀਕੇ ਨਾਲ ਸਿੱਧਾ ਕਰਕੇ ਇਹਨੂੰ ਇਹਦੀ ਨੋਕ ਕੱਢ ਲੈਣੀ ਬਾਹਰ ਨੂੰ। ਹੁਣ ਇੱਧਰਲੀ ਸਾਈਡ ਵੀ ਆਪਾਂ ਪਾਰ ਪੈਰ ਦੀ ਸਿਲਾਈ ਮਾਰਾਂਗੇ ਤੇ ਬਾਹਰਲੇ ਪਾਸੇ ਵੀ। ਇਹਦੀ ਸਿਲਾਈ ਮਾਰੀ ਆਪਾਂ, ਸਿਲਾਈ ਸਾਰੀ ਬਾਹਰਲੇ ਪਾਸੇ ਕੱਢ ਲੈਣੀ, ਅੰਦਰਲੀ ਸਾਈਡ ਨਹੀਂ ਰੱਖਣੀ ਜੀ, ਯਾਨੀ ਕਿ ਇੱਕੋ ਜਿਹਾ ਕੱਪੜਾ ਰਵੇ। ਅਗਰ ਵੀਡੀਓ ਤੁਹਾਨੂੰ ਪਸੰਦ ਆ ਰਹੀ ਹੁੰਦੀ, ਜ਼ਿਆਦਾ ਜ਼ਿਆਦਾ ਲਾਈਕ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਤਾਂ ਕਿ ਪਤਾ ਲੱਗੇ ਤੁਹਾਨੂੰ ਕਿ ਕਿਸ ਤਰੀਕੇ ਨਾਲ ਆਪਾਂ ਕਟਿੰਗ ਕੀਤੀ ਹੈ, ਕਿਸ ਤਰੀਕੇ ਨਾਲ ਜੇਬ ਲਾਈ ਹੈ। ਇਹਦੇ ਕੋਲ ਜਿਹੜੀ ਜੇਬ ਲਾਵਾਂਗੇ ਆਪਾਂ, ਦੇਖੋ ਪਜਾਮੇ ਦੇ ਕਿਸ ਤਰੀਕੇ ਨਾਲ ਆਪਾਂ ਕੱਪੜਾ ਰੱਖਾਂਗੇ ਜੇਬ ਵਾਲਾ ਤੇ ਕਿਸ ਤਰੀਕੇ ਨਾਲ ਲਾਵਾਂਗੇ।
ਜਦੋਂ ਆਪਾਂ ਪਜਾਮੇ ਦੇ ਕਿਸੇ ਥੈਲੀ ਤੇ ਜੇਬ ਤੇ ਜੋੜ ਲਾਇਆ ਹੋਵੇ ਤਾਂ ਜੋੜ ਵਾਲਾ ਪਹਿਲਾਂ ਕੱਪੜਾ ਦੇ ਨਾਲ ਲਾਵਾਂਗੇ ਸਾਹਮਣੇ ਫਰੰਟ ਤੇ, ਜਿਹਦੇ ਆਪਾਂ ਜੇਬ ਲਾਣੀ ਹੈ ਪਜਾਮੇ ਤੇ। ਇਹ ਦੇਖੋ, ਇਹ ਮੇਰਾ ਮੂੰਹ ਰੱਖਿਆ, ਜਿੰਨਾ ਆਪਾਂ ਜੇਬ ਦਾ ਮੂੰਹ ਰੱਖਣਾ ਹੁੰਦਾ 6 ਇੰਚ ਮੂੰਹ ਰੱਖਿਆ ਹੋਇਆ ਹੈਗਾ, ਪਰ ਜਿਹੜਾ ਆਪਾਂ ਜੇਬ ਦਾ ਕੱਪੜਾ ਰੱਖਾਂਗੇ ਥੱਲੜੀ ਸਾਈਡ, ਉਹ ਆਪਾਂ ਇੰਨਾ ਉੱਚਾ ਰੱਖਣਾ ਹੈ ਮੂੰਹ ਦੇ ਨਾਲੋਂ, ਯਾਨੀ ਕਿ ਆਪਾਂ ਨੇਫਾ ਮੋੜੀਏ ਜਦੋਂ ਇਹ ਜੇਬ ਦੇ ਥੱਲੇ ਦਾ ਮੂੰਹ ਹੈ ਜਿਹੜਾ ਇਹਦੇ ਵਿੱਚ ਕੱਪੜੇ ਥੱਲੇ ਆ ਜੇ, ਨੇਫੇ ਦੇ ਥੱਲੇ ਆਉਣਾ ਜ਼ਰੂਰੀ ਹੈ। ਹੁਣ ਇਸ ਤਰੀਕੇ ਨਾਲ ਆਪਾਂ ਕੱਪੜਾ ਥੱਲੇ ਰੱਖ ਲੈਣਾ ਜੇਬ ਵਾਲਾ ਪਾਸਾ। ਇਹ ਨਿਸ਼ਾਨ ਦੇ ਬਿਲਕੁਲ ਬਰਾਬਰ ਕਰ ਲੈਣਾ ਇਹਨੂੰ। ਇੱਥੇ ਇੰਨਾ ਮੂੰਹ ਰੱਖਣਾ ਆਪਾਂ, ਇੰਨੀ ਉੱਚੀ ਰੱਖਣੀ ਜੇਬ ਵਾਲਾ ਕੱਪੜਾ ਜਿਹੜਾ ਥੱਲੇ ਵਾਲਾ। ਇੱਥੇ ਵੀ ਹੁਣ ਪੈਰ ਪੈਰ ਦੀ ਸਿਲਾਈ ਮਾਰਾਂਗੇ ਇਹਦੇ ਉੱਤੇ। ਸਿਲਾਈ ਸਭ ਦੀ ਇੱਕੋ ਜਿਹੀ ਮਾਰਨੀ ਹੈ, ਪੈਰ ਪੈਰ ਦੀ, ਵੱਧ ਘੱਟ ਨਹੀਂ ਰੱਖਣੀ ਹੈਗੀ। ਜਿੰਨਾ ਆਪਾਂ ਮੂੰਹ ਰੱਖਿਆ ਸੀ ਉੱਥੋਂ ਤੇ ਸਿਲਾਈ ਮਾਰਨੀ ਹੈ ਇਕੱਲੀ। 6 ਇੰਚ ਮੂੰਹ ਰੱਖੇ ਤਾਂ 6 ਇੰਚ ਤੇ ਸਿਲਾਈ ਮਾਰ ਲਈ ਹੈ। ਇੱਥੇ ਹੁਣ ਆਪਾਂ ਛੋਟਾ ਜਿਹਾ ਕੱਟ ਲਾ ਲਾਂਗੇ। ਇਸ ਤਰੀਕੇ ਨਾਲ ਦੋਨਾਂ ਪਾਸੇ ਕੱਟ ਲਾ ਲੈਣਾ ਹੈਗਾ। ਹੁਣ ਜਿਹੜਾ ਕੱਪੜਾ ਜੇਬ ਵਾਲਾ ਆਪਾਂ ਨਾ ਇਹਨੂੰ ਇੱਧਰਲੀ ਅੰਦਰ ਸਾਈਡ ਮੋੜ ਦੇਣਾ, ਜੇਬ ਵਾਲੇ ਪਾਸੇ ਨੂੰ ਮੋੜਨਾ ਹੈਗਾ, ਜਿਹੜਾ ਦਬਾਅ ਦਿੱਤਾ ਹੈਗਾ। ਇਸ ਤਰ੍ਹਾਂ ਨਾਖੂਨ ਮਾਰ ਕੇ ਕੱਪੜਾ ਪਲੇਨ ਕਰ ਲਓ ਬਿਲਕੁਲ। ਜਿਹੜਾ ਕੱਟ ਲਾਇਆ ਸੀ ਦੇਖੋ ਇਸ ਤਰੀਕੇ ਨਾਲ ਕੱਟ ਬਾਹਰ ਆ ਗਿਆ ਆਪਣੇ ਬਾਹਰਲੀ ਬਾਹਰ। ਹੁਣ ਇੱਥੇ ਵੀ ਆਪਾਂ ਪੈਰ ਪੈਰ ਦੀ ਸਿਲਾਈ ਮਾਰਾਂਗੇ ਇਹਦੇ ਉੱਤੇ। ਵੀਡੀਓ ਮੇਰਾ ਪਹਿਲਾਂ ਪਾਈਆਂ ਹੋਈਆਂ ਹੈਗੀਆਂ, ਤੁਸੀਂ ਦੇਖੋ, ਜ਼ਰੂਰ ਦੇਖੋ। ਉਹਦੇ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ। ਆਉਣ ਵਾਲੀ ਵੀਡੀਓ ਤੁਹਾਨੂੰ ਦੱਸਾਂਗੇ। ਇਲਾਸਟਿਕ ਪਾਉਣ ਦਾ ਤਰੀਕਾ ਤਾਂ ਤੁਹਾਨੂੰ ਦੱਸਿਆ ਹੈਗਾ, ਪਰ ਲੇਕਿਨ ਉਹਦੇ ਵਿੱਚ ਡੋਰੀ ਵੀ ਪੈਂਦੀ ਹੈ, ਤੁਸੀਂ ਦੇਖਿਆ ਹੋਣਾ ਹੈਗਾ ਡੋਰੀ ਕਿਸ ਤਰੀਕੇ ਨਾਲ ਪੈਂਦੀ ਹੈ, ਉਹਦੇ ਬਾਰੇ ਦੱਸਾਂਗੇ ਤੁਹਾਨੂੰ। ਇਹ ਮੈਂ ਪਹਿਲਾਂ ਟਾਂਕਾ ਲਾ ਲਿਆ ਪੈਰ ਪੈਰ ਵਾਲਾ। ਉਹ ਤੋਂ ਬਾਅਦ ਜਿਹੜੀ ਆਪਾਂ ਜੇਬ ਬਣਾਈ ਹੋਈ ਹੈਗੀ, ਇਸ ਤਰੀਕੇ ਨਾਲ ਆਪਾਂ ਡਬਲ ਕਰ ਲੈਣਾ ਇਹਨੂੰ, ਯਾਨੀ ਕਿ ਥੈਲੀ ਜਿਹੜੀ ਬਣਾਈ ਹੋਈ ਬਰਾਬਰ ਹੋ ਜਾਏ ਬਿਲਕੁਲ। ਇਸ ਤਰ੍ਹਾਂ ਕੱਪੜਾ ਇੱਕੋ ਜਿਹਾ ਕਰ ਲੈਣਾ, ਥੈਲੀ 'ਚ ਕੋਈ ਵਲ ਨਹੀਂ ਆਉਣਾ ਚਾਹੀਦਾ ਥੱਲੜੀ ਸਾਈਡ। ਇੱਥੇ ਫਿਰ ਆਪਾਂ ਸਿਲਾਈ ਮਾਰਾਂਗੇ ਇਹਦੇ ਨਾਲ, ਯਾਨੀ ਕਿ ਮੂੰਹ ਬਰਾਬਰ ਖੜ੍ਹ ਜੇ ਇਹਦੇ। ਕਈ ਵਾਰ ਕੀ ਹੁੰਦਾ, ਪਜਾਮੇ ਦੇ ਇਹਦੇ ਜੇਬ ਦੇ ਉੱਤੇ ਚੈਨ ਵੀ ਲਵਾ ਲੈਂਦੇ ਆ, ਯਾਨੀ ਕਿ ਜਿੱਪ ਕਹਿ ਦਿੰਦੇ ਆਪਾਂ ਉਹਨੂੰ। ਉਹਦੇ ਬਾਰੇ ਦੱਸਾਂ ਕਿਸ ਤਰੀਕੇ ਨਾਲ ਪਜਾਮੇ ਦੀ ਜੇਬ 'ਤੇ ਜਿੱਪ ਲੱਗਦੀ ਹੈਗੀ। ਬਿਲਕੁਲ ਵੀ ਆਸਾਨ ਤਰੀਕਾ ਹੈ ਪਜਾਮੇ ਦੀ ਜੇਬ ਲਾਉਣ ਦਾ।
ਇਹ ਜਿਹੜਾ ਹੁਣ ਟਾਂਕਾ ਜਿਹੜਾ ਆਪਾਂ ਥੱਲੇ ਜੇਬ ਜਿਹੜੀ ਲਾਈ ਹੈ, ਥੈਲੀ ਬਣਾਈ ਹੈਗੀ, ਉਹਦੇ ਉੱਤੇ ਟਾਂਕਾ ਲਾ ਲੈਣਾ ਕਿ ਥੈਲੀ ਅੱਗੇ ਪਿੱਛੇ ਨਾ ਹੋਵੇ ਕਦੇ ਵੀ। ਕਈ ਵਾਰ ਆਪਾਂ ਨੇਫਾ ਮੋੜਦੇ ਜਦੋਂ ਜੇਬ ਵਾਲੀ ਥੈਲੀ ਜਿਹੜੀ ਹੱਲ ਜਾਂਦੀ ਹੈ, ਇੱਥੋਂ ਪਤਾ ਨਹੀਂ ਲੱਗਦਾ ਕਿਹੜੇ ਪਾਸੇ ਨੂੰ ਮੁੜ ਗਈ ਆ ਉਹ। ਇਸ ਤਰੀਕੇ ਨਾਲ ਟਾਂਕਾ ਮਾਰ ਕੇ ਖੜਾ ਦੇਣੀ ਹੈ ਇਹਨੂੰ। ਇਸ ਤਰੀਕੇ ਨਾਲ ਜੇਬ ਲਾਣੀ ਹੈਗੀ ਹੈ। ਆਉਣ ਵਾਲੀ ਵੀਡੀਓ ਤੁਹਾਨੂੰ ਦੱਸਾਂਗੇ ਬਿਨਾਂ ਥੈਲੀ ਬਣਾਉਣ ਤੋਂ ਜੇਬ ਲਾਉਣ ਦਾ ਤਰੀਕਾ, ਉਹ ਘੱਟ ਕੱਪੜੇ 'ਚ ਵੀ ਲੱਗ ਜਾਂਦੀ, ਕਿਵੇਂ ਲੱਗਦੀ ਉਹਦੇ ਬਾਰੇ ਵੀ ਦੱਸਾਂਗੇ ਤੁਹਾਨੂੰ। ਇਹ ਦੇਖੋ, ਇਹ ਜੇਬ ਲੱਗ ਚੁੱਕੀ ਹੈ। ਇਸ ਤਰੀਕੇ ਨਾਲ ਜੇਬ ਲਾਣੀ ਹੈ। ਕਟਿੰਗ ਹੈ ਜਿਹੜੀ ਇਸ ਤਰੀਕੇ ਨਾਲ ਹੀ ਕਟਿੰਗ ਕਰਨੀ ਹੈ। ਇਹਦੇ ਵਿੱਚ ਹੁਣ ਜਿਵੇਂ ਮੋਬਾਈਲ ਪਾ ਲਓ, ਭਾਵੇਂ ਪੈਸੇ ਪਾ ਲਓ, ਜੇਬ 'ਚੋਂ ਬਾਹਰ ਨਹੀਂ ਆਉਣਗੇ। ਦੇਖੋ, ਪਹਿਲਾਂ ਮੈਂ ਜੇਬ ਲਗਾ ਕੇ ਦਿਖਾਤੀ ਤੁਹਾਨੂੰ, ਪਰ ਮੈਂ ਦੁਬਾਰਾ ਫੇਰ ਜੇਬ ਲਗਾ ਕੇ ਦਿਖਾ ਰਿਹਾ ਗਾ। ਕਈ ਵਾਰ ਆਪਾਂ ਨੂੰ ਨਹੀਂ ਸਮਝ ਆਉਂਦੀ ਕਿਸ ਤਰੀਕੇ ਨਾਲ ਜੇਬ ਬਣਾਈ ਹੈ ਅਤੇ ਕਿਵੇਂ ਲਾਈ ਹੈ। ਦੇਖੋ, ਇਸ ਤਰੀਕੇ ਆਪਾਂ ਕੱਪੜਾ ਬਾਹਰਲੀ ਸਾਈਡ ਮੋੜ ਲਿਆ ਡਬਲ ਇਹਨੂੰ। ਪੁੱਠਾ ਪਾਸਾ ਜਿਹੜੇ ਪਾਸੇ ਜੋੜ ਲਾਇਆ ਗਾ, ਉਹ ਪਾਸਾ ਅੰਦਰਲੀ ਸਾਈਡ ਆਉਣਾ ਚਾਹੀਦਾ, ਬਾਹਰਲੇ ਪਾਸੇ ਨਹੀਂ ਆਉਣਾ ਚਾਹੀਦਾ। ਜੇ ਅਗਰ ਬਿਨਾਂ ਜੋੜ ਦੀ ਥੈਲੀ ਬਣਾਈ ਹੈ ਫੇਰ ਕੋਈ ਦਿੱਕਤ ਨਹੀਂ, ਕਿਹੜੇ ਪਾਸੇ ਮਰਜ਼ੀ ਟਾਂਕਾ ਲਾ ਸਕਦੇ ਹੋ। ਇਹ ਜਿਹੜੀ ਆਪਾਂ ਪੈਰ ਪੈਰ ਦੀ ਸਿਲਾਈ ਮਾਰਨੀ ਹੈ ਇਹਦੇ ਉੱਤੇ। ਪੈਰ ਪੈਰ ਦੀ ਸਿਲਾਈ ਮਾਰਨ ਤੋਂ ਬਾਅਦ ਆਪਾਂ ਇਹਨੂੰ ਸਿੱਧਾ ਕਰ ਲੈਣਾ ਗਾ। ਸਿੱਧਾ ਕਰਕੇ ਜੇ ਨੋਕ ਜਿਹੜੀ ਆਪਾਂ ਥੈਲੀ ਬਣਾਈ ਹੈ ਜਿਹੜੀ, ਇਹਦੀ ਬਾਹਰਲੀ ਸਾਈਡ ਨੋਕ ਕੱਢ ਲੈਣੀ ਹੈ ਇਸ ਤਰੀਕੇ ਨਾਲ। ਹੁਣ ਇੱਧਰਲੇ ਪਾਸੇ ਆਪਾਂ ਪੈਰ ਪੈਰ ਦੀ ਸਿਲਾਈ ਮਾਰਾਂਗੇ। ਇਹ ਦੇਖੋ, ਜਿਹੜਾ ਕੱਪੜਾ ਅੰਦਰਲੀ ਸਾਈਡ ਮੁੜਿਆ ਹੈਗਾ, ਇਹਨੂੰ ਆਪਾਂ ਬਾਹਰ ਕੱਢ ਲੈਣਾ ਇਸ ਤਰੀਕੇ ਨਾਲ ਇੱਕੋ ਜਿਹਾ। ਉਹ ਥੈਲੀ ਬਣ ਗਈ। ਹੁਣ ਤੁਹਾਨੂੰ ਫਿਰ ਲਗਾਉਣ ਦਾ ਤਰੀਕਾ ਦੁਬਾਰਾ ਦੱਸ ਦਿਆਂਗੇ, ਤੁਹਾਨੂੰ ਪਤਾ ਲੱਗ ਜੇ ਕਿਸ ਤਰੀਕੇ ਨਾਲ ਜੇਬ ਲਾਈ ਸੀ ਉਹ। ਪਰ ਇੱਕ ਚੀਜ਼ ਦਾ ਧਿਆਨ ਹੋਰ ਰੱਖਣਾ ਇਹਦੇ 'ਚ, ਜਿਵੇਂ ਪਹਿਲਾਂ ਜਿਹੜੀ ਜੇਬ ਲਾਈ ਇਹਦੇ ਉੱਤੇ, ਉਹ ਉੱਪਰਲੇ ਪਾਸੋਂ ਚਾਲੂ ਕਰੀ ਸੀਗੀ, ਜਾਣੀ ਕਿ ਇੱਧਰਲੇ ਪਾਸੇ ਚਾਲੂ ਕਰੀਏ ਜੇਬ ਲਾਉਣ ਦਾ ਤਰੀਕਾ। ਇਹ ਹੁਣ ਜਿਹੜੀ ਜੇਬ ਲਾਈ ਹੈ, ਦੇਖੋ ਆਪਾਂ ਪਹਿਲਾਂ ਇੱਧਰਲੇ ਪਾਸੇ ਸਟਾਰਟ ਕਰੀ ਸੀ, ਉੱਪਰਲੇ ਪਾਸੇ ਜਿੱਧਰ ਆਪਾਂ ਨੇਫਾ ਮੋੜਨਾ ਹੈ ਉੱਧਰਲੇ ਪਾਸੇ ਚਾਲੂ ਕਰੀ ਸੀ ਜੇਬ ਲਾਣੀ। ਹੁਣ ਜਿਹੜੇ ਦੂਜੇ ਸਾਹਮਣੇ ਪੀਸ 'ਤੇ ਲਾਵਾਂਗੇ, ਉਹ ਆਪਾਂ ਥੱਲੜੀ ਸਾਈਡ ਤੋਂ ਚਾਲੂ ਕਰਨਾ ਹੈਗਾ। ਇਹ ਇੱਧਰਲੇ ਪਾਸੇ ਚਾਲੂ ਕਰਾਂਗੇ ਤਾਂ ਕਿ ਜਿਹੜੇ ਜੇਬ ਦੋਨੇ ਸਹੀ ਲੱਗ ਜਾਣ। ਅਗਰ ਇਹ ਵੀ ਆਪਾਂ ਉੱਪਰਲੇ ਪਾਸੇ ਜੇਬ ਲਾ ਦਈਏ ਤਾਂ ਫਿਰ ਜੇਬ ਇੱਕੋ ਪਾਸੇ ਦੀਆਂ ਦੋਨੇ ਲੱਗ ਜਾਣਗੀਆਂ। ਇਹ ਦੇਖੋ, ਹੁਣ ਆਪਾਂ ਇਹਦੀ ਜਿਹੜੀ ਜੇਬ ਲਾਵਾਂਗੇ ਇਸ ਤਰੀਕੇ ਨਾਲ ਲਾਵਾਂਗੇ। ਆਹ ਦੇਖੋ, ਉੱਪਰ ਜਿਹੜਾ ਆਪਾਂ ਨਿਸ਼ਾਨ ਲਾਇਆ ਜੇਬ ਦਾ, ਇੱਥੇ ਮੂੰਹ ਰੱਖਣਾ, ਇੰਨਾ ਉੱਚਾ ਰੱਖਣਾ ਕੱਪੜਾ, ਤੁਹਾਨੂੰ ਨਿਸ਼ਾਨ ਲਗਾ ਕੇ ਦੱਸਿਆ ਸੀਗਾ। ਇਹਦੇ ਨਾਲ 1.5 ਇੰਚ ਉੱਚਾ ਹੋਣਾ ਚਾਹੀਦਾ ਜੇਬ ਵਾਲਾ ਕੱਪੜਾ ਜਿਹੜਾ। ਇਹਦੇ ਹੁਣ ਪੈਰ ਪੈਰ ਦੀ ਸਿਲਾਈ ਮਾਰਨੀ ਹੈ ਇਹਦੇ ਉੱਤੇ।
ਅਗਰ ਫਿਰ ਵੀ ਤੁਹਾਨੂੰ ਨਾ ਪਤਾ ਲੱਗਿਆ, ਦੁਬਾਰਾ ਕਮੈਂਟ ਕਰਕੇ ਪੁੱਛ ਸਕਦੇ ਹੋ। ਦੱਸਤੀ ਸੀ ਨਾ। ਇਹ ਪੈਰ ਪੈਰ ਦੀ ਸਿਲਾਈ ਮਾਰੀ ਜਿਹੜੀ ਆਪਾਂ ਜਿੰਨਾ ਮੂੰਹ ਰੱਖਿਆ ਉੱਥੋਂ ਤੱਕ ਸਿਲਾਈ ਮਾਰਨੀ ਆ, ਤੋਂ ਅੱਗੇ ਸਿਲਾਈ ਨਹੀਂ ਮਾਰਨੀ ਗੀ ਇਹ। ਇੱਥੇ ਆਪਾਂ ਕੱਟ ਲਾਣਾ, ਜਿੰਨਾ ਆਪਾਂ ਮੂੰਹ ਰੱਖਿਆ ਉੱਥੇ ਕੱਟ ਲਾਣਾ ਹੈਗਾ। ਇਹ ਜਿਹੜਾ ਕੱਟ ਲਾਇਆ ਗਿਆ ਸਿਲਾਈ ਤੋਂ ਅੱਗੇ ਨਹੀਂ ਆਉਣਾ ਚਾਹੀਦਾ, ਪਿੱਛੇ ਪਿੱਛੇ ਰਹਿਣਾ ਚਾਹੀਦਾ ਇਹਦੇ। ਸਿਲਾਈ ਤੋਂ ਅੱਗੇ ਟੱਪ ਗਿਆ ਫਿਰ ਜੇਬ ਖਰਾਬ ਹੋ ਜਾਊਗੀ ਇਹ। ਇਸ ਤਰੀਕੇ ਨਾਲ ਆਪਾਂ ਜੇਬ ਦਾ ਕੱਪੜਾ ਦੇਖੋ, ਇਹ ਦਬਾਅ ਦਾ ਇੱਧਰਲੇ ਅੰਦਰਲੀ ਸਾਈਡ ਮੋੜਨਾ ਗਾ, ਇਹਨੂੰ ਇੱਧਰ ਨਹੀਂ ਮੋੜਨਾ ਗਾ, ਇਹਨੂੰ ਬਾਹਰਲੀ ਸਾਈਡ ਮੋੜਨਾ ਜੇਬ ਵਾਲੇ ਪਾਸੇ ਨੂੰ। ਇਹ ਜਿਹੜਾ ਆਪਾਂ ਕੱਟ ਲਾਇਆ ਦੇਖੋ, ਇਸ ਤਰੀਕੇ ਨਾਲ ਕੱਟ ਦਾ ਨਿਸ਼ਾਨ ਜਿਹੜਾ ਆਪੇ ਬਾਹਰ ਆ ਚੁੱਕਿਆ ਹੈ ਇੱਕ। ਇੱਥੇ ਫਿਰ ਆਪਾਂ ਪੈਰ ਪੈਰ ਦੀ ਸਿਲਾਈ ਲਾਵਾਂਗੇ। ਇੱਕ ਚੀਜ਼ ਦਾ ਧਿਆਨ ਰੱਖਣਾ, ਜਦੋਂ ਜੇਬ ਦਾ ਟਾਂਕਾ ਮਾਰਾਂਗੇ ਪੈਰ ਪੈਰ ਦਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਹੁਣ ਜਿਹੜਾ ਬਾਹਰਲੀ ਸਾਈਡ ਆਪਾਂ ਟਾਂਕਾ ਮਾਰਾਂਗੇ ਜੇਬ 'ਤੇ, ਇਹ ਵੀ ਪੈਰ ਪੈਰ ਦਾ ਲਾਣਾ ਹੈਗਾ। ਟਾਂਕਾ ਇੱਕੋ ਜਿਹਾ ਲੱਗਣਾ ਚਾਹੀਦਾ ਸਿੱਧਾ ਬਿਲਕੁਲ। ਦੇਖੋ ਇਸ ਤਰੀਕੇ ਨਾਲ ਆਪਾਂ ਜੇਬ ਦਾ ਟਾਂਕਾ ਲਾਇਆ, ਜਿਹੜਾ ਪੈਰ ਪੈਰ ਦਾ ਇੱਕੋ ਜਿਹਾ ਟਾਂਕਾ ਲੱਗਿਆ ਹੈਗਾ। ਜਿਹੜਾ ਆਪਾਂ ਥੈਲੀ ਵਾਲਾ ਮੂੰਹ ਹੈ ਦੇਖੋ, ਇਸ ਤਰੀਕੇ ਨਾਲ ਇਹਨੂੰ ਰਬਰ ਕੱਪੜਾ ਫੜ ਲੈਣਾ ਹੈਗਾ। ਦੇਖੋ ਪਜਾਮੇ ਵਾਲਾ ਜਿਹੜਾ ਪੇਸ ਹੈ ਪੂਰਾ ਸਾਹਮਣਾ ਫਰੰਟ ਹੈਗਾ, ਇਹਨੂੰ ਪਲੇਨ ਕਰਕੇ ਇੱਕੋ ਜਿਹਾ, ਥੈਲੀ ਵਿੱਚ ਮੁੜਨੀ ਨਹੀਂ ਚਾਹੀਦੀ, ਸਿੱਧਾ ਰਹਿਣਾ ਚਾਹੀਦਾ ਕੱਪੜਾ ਬਿਲਕੁਲ। ਹੁਣ ਇਸ ਤਰੀਕੇ ਨਾਲ ਆਪਾਂ ਇਹਦੇ ਉੱਤੇ ਸਿਲਾਈ ਮਾਰਾਂਗੇ, ਜਿਹੜਾ ਕਿ ਕੱਪੜਾ ਹੱਲੇ ਨਾ ਥੱਲੇ ਜੇਬ ਵਾਲਾ। ਇਹ ਜਿਹੜੀ ਆਪਾਂ ਸਿਲਾਈ ਮਾਰ ਰਹੇ, ਦੇਖੋ ਆਹ ਮੂੰਹ ਰੱਖਿਆ ਜਿਹੜਾ ਮੂੰਹ ਦਾ ਆਪਾਂ ਥੋੜ੍ਹਾ ਜਿਹਾ ਇੱਧਰਲੀ ਸਾਈਡ ਰੱਖਾਂਗੇ।
ਤੇ ਲੈ ਕੇ ਜਾਣਾ ਉਧਰ ਲੀੜਾ ਚੜਾਉਣਾ ਤੇ।
ਦੇਖੋ ਇਸ ਤਰੀਕੇ ਨਾਲ ਆਪਾਂ ਰੱਖ ਲੈਣਾ ਮੂੰਹ ਇਹਦਾ ਇੱਕੋ ਜਿਹਾ। ਆਹ ਜਿਹੜਾ ਕੱਪੜਾ ਜਿਹੜਾ ਲਾਵਾਂਗੇ ਮੂੰਹ ਵਾਲਾ, ਇਹਦਾ ਜਿਹੜਾ ਕੱਪੜਾ ਹੈਗਾ ਥੋੜ੍ਹਾ ਜਿਹਾ ਆਪਣੀ ਥੱਲੜੀ ਸਾਈਡ ਨੂੰ ਖਿੱਚ ਲੈਣਾ ਇਸ ਤਰੀਕੇ ਨਾਲ, ਥੋੜ੍ਹਾ ਜਿਹਾ, ਬਾਹਲਾ ਨਹੀਂ ਖਿੱਚਣਾ, ਜਾ ਕੇ ਪਜਾਮੇ ਦਾ ਮੂੰਹ ਕਈ ਵਾਰ ਖੁੱਲ੍ਹਣ ਲੱਗ ਜਾਂਦਾ ਜੇਬ ਦਾ। ਇਸ ਤਰੀਕੇ ਨਾਲ ਜੇਬ ਲਾਣੀ ਹੈ। ਦੇਖੋ ਕਿਸ ਤਰੀਕੇ ਨਾਲ ਦੂਜੀ ਜੇਬ ਵੀ ਲਗਾ ਕੇ ਦਿਖਾਈਏ ਤੁਹਾਨੂੰ। ਕਈ ਵਾਰ ਕਿ ਪਹਿਲੀ ਜੇਬ 'ਚ ਆਪਾਂ ਨੂੰ ਪਤਾ ਨਹੀਂ ਲੱਗਦਾ ਗਾ ਕਿਸ ਤਰੀਕੇ ਨਾਲ ਜੇਬ ਲਾਈ ਸੀਗੀ। ਅਗਰ ਫਿਰ ਵੀ ਤੁਹਾਨੂੰ ਨਾ ਪਤਾ ਲੱਗਿਆ ਹੋਵੇ ਤਾਂ ਕਮੈਂਟ ਕਰਕੇ ਪੁੱਛ ਸਕਦੇ ਹੋ। ਦੇਖੋ ਇਹ ਆਹ ਤਰੀਕਾ ਜੇਬ ਲਗਾਉਣ ਦਾ। ਆਉਣ ਵਾਲੀ ਵੀਡੀਓ ਤੁਹਾਨੂੰ ਦੱਸਾਂਗੇ ਬਿਨਾਂ ਥੈਲੀ ਬਣਾਉਣ ਤੋਂ ਜੇਬ ਲਗਾਉਣ ਦਾ ਤਰੀਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।